ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣ ਵਧੇਰੇ ਕਰਕੇ ਬਾਹਰ ਖੇਤਾਂ ਵਿੱਚ ਜਾ ਬੈਠਦੇ ਸਨ। ਘਰ ਰਹਿੰਦੇ ਤਾਂ ਅੱਖਾਂ ਮੀਟ ਬੈਠਦੇ, ਅੰਦਰੋਂ ਆਪਣੇ ਪਰਮੇਸ਼ਰ ਨਾਲ ਲੱਗੇ ਰਹਿੰਦੇ, ਬਾਹਰੋਂ ਦਿਸਦਾ ਕਿ ਜਿਵੇਂ ਕੋਈ ਮਸ਼ਟ ਮਾਰੀ ਬੈਠਾ ਹੈ। ਮਸ਼ਟ ਮਾਰਨ ਦਾ ਮਤਲਬ ਹੈ ਮੌਨ ਧਾਰਨੀ, ਚੁੱਪ ਰਹਿਣਾ। ਸੌਣਾ ਤਾਂ ਸੁੱਤੇ ਹੀ ਰਹਿਣਾ, ਕਿਸੇ ਨਾਲ ਬੋਲਣਾ ਨਾ, ਕੋਈ ਪੁੱਛੇ ਤਾਂ ਸਿੱਧਾ ਉੱਤਰ ਨਾ ਦੇਣਾ। ਲੋਕੀ ਕਈ ਕਹਿਣ ਲੱਗ ਪਏ ਕਿ ਇਹ ਤਾਂ ਝੱਲਾ ਹੈ, ਕਮਲਾ ਹੈ, ਐਵੇਂ ਲੋਕੀ ਇਸ ਨੂੰ ਸਾਧੂ ਕਹਿੰਦੇ ਹਨ। ਉਧਰ ਮਾਤਾ ਪਿਤਾ ਨੇ ਸੋਚਿਆ ਕਿ ਘਰ ਵਿੱਚ ਤਾਂ ਚੁੱਪਚਾਪ ਰਹਿੰਦਾ ਹੈ, ਪਰ ਬਾਹਰ ਖੇਤਾਂ ਵਿੱਚ ਕਿ ਬਨ ਵਿੱਚ, ਜੰਗਲ ਵਿੱਚ ਖੁਸ਼ੀ-ਖੁਸ਼ੀ ਜਾਂਦਾ ਹੈ ਤੇ ਉੱਥੇ ਗੱਲਾਂ ਵੀ ਕਰਦਾ ਹੈ, ਸਾਧਾਂ ਫਕੀਰਾਂ ਨਾਲ ਗੋਸ਼ਟਾਂ ਵੀ ਕਰਦਾ ਹੈ। ਗੋਸ਼ਟ ਆਖਦੇ ਨੇ ਡੂੰਘੀਆਂ ਵਿਚਾਰ ਦੀਆਂ, ਆਪਸ ਵਿੱਚ ਦੀਆਂ ਗੱਲਾਂ ਬਾਤਾਂ ਕਰਨ ਨੂੰ। ਤਾਂ ਹੁਣ ਇਉਂ ਕਰੀਏ, ਜੋ ਘਰ ਦੀਆਂ ਗਊਆਂ ਮੱਝੀਆਂ ਛੇੜਨ ਘੱਲ ਦਿਆ ਕਰੀਏ। ਗਊਆਂ ਮੱਝੀਆਂ ਛੇੜਨ ਦਾ ਮਤਲਬ ਹੈ ਕਿ ਬਾਹਰ ਖੇਤਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਚਰਾ ਲਿਆਉਣਾ, ਤੇ ਜੋ ਉਹਨਾਂ ਨੂੰ ਚਰਾਉਂਦਾ ਸੀ ਉਸ ਨੂੰ ਉਸ ਨੂੰ ਛੇੜੂ ਕਹਿ ਦਈਦਾ ਹੈ ਕਿ ਦੋ ਚਾਰ ਦਿਨ ਤਾਂ ਘਰ ਦਾ ਛੇੜੂ ਨਾਲ ਘੱਲ ਦੇਵਾਂਗੇ, ਫੇਰ ਗੁਰੂ ਨਾਨਕ ਜੀ ਇਹ ਬਾਲਕਾ ਆਪੇ ਗਊਆਂ ਨੂੰ ਸੰਭਾਲਿਆ ਕਰੇਗਾ। ਜੇ ਇਸ ਕਾਰੇ ਪਰਚ ਜਾਵੇ ਤਾਂ ਵੱਡਾ ਵੱਗ ਲੈ ਦਿਆਂਗੇ। ਵੱਗ ਆਖਦੇ ਹਨ ਬਹੁਤ ਸਾਰੀਆਂ ਗਊਆਂ ਮੱਝੀਆਂ ਨੂੰ। ਸੋ ਬਾਬੇ ਕਾਲੂ ਜੀ ਨੇ ਆਖਿਆ, ਪੁੱਤ ਨਾਨਕ, ਤੂੰ ਘਰ ਨਾਲੋਂ ਬਾਹਰ ਖੇਤਾਂ ਬੰਨਾਂ ਵਿੱਚ ਤੇ ਵਣਾਂ ਹੇਠ ਖੁਸ਼ ਰਹਿੰਦਾ ਹੈ ਤੇ ਤੈਨੂੰ ਗਊਆਂ ਮਈਆਂ ਵੱਛੇ ਚੰਗੇ ਲੱਗਦੇ ਹਨ, ਉਹਨਾਂ ਨੂੰ ਖੁਆ ਪਿਆ ਕੇ ਖੁਸ਼ ਹੁੰਦਾ ਹੈ। ਤੂੰ ਹੁਣ ਮੱਝੀਆਂ ਗਊਆਂ ਬਾਹਰ ਲੈ ਜਾਇਆ ਕਰ, ਇਹ ਵੀ ਪਲ ਆਇਆ ਕਰਨਗੀਆਂ ਤੇ ਤੂੰ ਵੀ ਖੁਸ਼ ਰਹੇਂਗਾ। ਘਰ ਵਿੱਚ ਖਾਣ ਪੀਣ ਨੂੰ ਬਥੇਰਾ ਕੁਝ ਭਗਵਾਨ ਨੇ ਦਿੱਤਾ ਹੋਇਆ ਹੈ। ਤਦ ਗੁਰੂ ਬਾਲਕੇ ਨੇ ਕਿਹਾ, ਚੰਗਾ ਜੀਓ। ਸੋ ਹੁਣ ਬਾਲਕਾ ਨਾਨਕ, ਹਾਂ ਗੁਰੂ ਨਾਨਕ, ਮੱਝੀਆਂ ਗਊਆਂ ਦਾ ਛੇੜੂ ਬਣ ਗਿਆ ਹੈ, ਜਿਸ ਨੇ ਦੁਨੀਆ ਦੇ ਵੱਡੇ ਵੱਡੇ ਦਾਨਿਆਂ ਦੇ ਵੱਗਾਂ ਦੇ ਵੱਗ ਰੱਬ ਦੇ ਦੇਸ਼ ਲੈ ਜਾਣੇ ਹਨ, ਅੱਜ ਗਊਆਂ ਮਈਆਂ ਦਾ ਛੇੜੂ ਬਣ ਗਿਆ। ਪਿੰਡ ਦੀ ਉਹ ਜ਼ਮੀਨ ਜੋ ਸਾਂਝੀ ਹੁੰਦੀ ਹੈ, ਜਿਸ ਵਿੱਚ ਡੰਗਰ ਚਾਰੀਦੇ ਹਨ, ਤੇ ਹੋਰ ਅਗੇਰੇ ਜੂਹਾਂ ਦੇ ਵਿੱਚ ਜਿੱਥੇ ਘਾਹ ਹੋਵੇ, ਜੂਹਾਂ ਕਹਿੰਦੇ ਨੇ ਜੋ ਪਿੰਡ ਦੇ ਆਲੇ ਦੁਆਲੇ ਜਿੱਥੇ ਪਿੰਡ ਦੀ ਹੱਦ ਹੁੰਦੀ ਹੈ, ਤਾਂ ਉਹਨਾਂ ਜੂਹਾਂ ਦੇ ਆਲੇ ਦੁਆਲੇ ਆਸੇ-ਪਾਸੇ ਜਿੱਥੇ ਘਾਹ ਹੋਵੇ, ਇਹ ਸੋਹਣੇ ਬਾਲਕ ਜੀ ਮੱਝਾਂ ਗਊਆਂ ਨੂੰ ਲੈ ਜਾਂਦੇ ਸਨ। ਉਹ ਖੁਸ਼ੀ-ਖੁਸ਼ੀ ਚਰਦੀਆਂ ਰਹਿਣ ਤੇ ਆਪ ਖੁਸ਼ੀ-ਖੁਸ਼ੀ ਆਪਣੇ ਮੌਜੀ ਰੰਗਾਂ ਦੇ ਵਿੱਚ ਰਹਿਣ, ਕਦੇ ਅੱਖਾਂ ਮੀਟ ਕੇ ਪਰਮੇਸ਼ਰ ਦੇ ਧਿਆਨ ਵਿੱਚ ਹੋ ਜਾਣ। ਆਪ ਜੀ ਨੂੰ ਪਰਮੇਸ਼ਰ ਨਾਲ ਨਾਲ ਤੇ ਅੰਦਰ ਬਾਹਰ ਦਿਸਦਾ ਸੀ, ਉਸ ਨਾਲ ਗੂੜ੍ਹਾ ਪਿਆਰ ਸੀ ਤੇ ਉਸ ਦੇ ਪਿਆਰ ਵਿੱਚ ਦਿਲ ਪਰਚਿਆ ਰਹਿੰਦਾ ਸੀ, ਲੱਗਾ ਰਹਿੰਦਾ ਸੀ। ਕਿਸੇ ਵੇਲੇ ਉਸ ਦਾ ਨਾਉਂ ਲੈਂਦੇ ਸਨ ਜਿਵੇਂ ਕਿ ਵਾਜਾਂ ਮਾਰੀਦੀਆਂ ਹਨ, ਕਦੇ ਮਿੱਠੇ ਮਿੱਠੇ ਗਾਉਣ ਗਾਉਂਦੇ ਸਨ ਜਿਵੇਂ ਉਸ ਦੇ ਪਿਆਰ ਵਿੱਚ ਪਏ ਸਵਾਦ ਲੈਂਦੇ ਸਨ। ਇੱਕ ਦਿਨ ਕੀ ਹੋਇਆ ਕਿ ਇਹ ਰੱਬ ਬਾਬਲ ਦਾ ਬਾਲਕਾ ਆਪਣੇ ਰੱਬ ਦੇ ਧਿਆਨ ਵਿੱਚ ਬਹਿ ਗਿਆ, ਅੱਖਾਂ ਮੀਟ ਹੋ ਗਈਆਂ।
ਅੰਦਰੋਂ ਐਸਾ ਕੋਈ ਧਿਆਨ ਲੱਗਾ ਕਿ ਜਿਵੇਂ ਕੋਈ ਗੁੰਮ ਹੋ ਜਾਂਦਾ ਹੈ, ਬਾਹਰ ਦੀ ਬਾਲਕ ਗੁਰੂ ਜੀ ਨੂੰ ਕੋਈ ਸੋਝੀ ਨਾ ਰਹੀ। ਜਿਵੇਂ ਲੋਕੀ ਦੱਸਦੇ ਹਨ ਕਿ ਜੋਗੀ ਦੀ ਸਮਾਧ ਲੱਗ ਜਾਂਦੀ ਹੈ, ਤਿਵੇਂ ਗੁਰੂ ਜੀ ਆਪਣੇ ਪਰਮੇਸ਼ਰ ਦੇ ਪਿਆਰ ਵਿੱਚ ਮਗਨ ਕੇ ਮਸਤ ਹੋ ਗਏ, ਜਿਵੇਂ ਕੋਈ ਬੇਹੋਸ਼ ਹੋ ਜਾਂਦਾ ਹੈ। ਸੋਹਣਾ ਬਾਲਕਾ ਤਾਂ ਹੋਸ਼ ਦੇ ਵਿੱਚ ਸੀ, ਪਿਆਰ ਵਿੱਚ ਸੀ, ਪਰ ਬਾਹਰੋਂ ਲੱਗੇ ਕਿ ਘੂਕ ਸੁੱਤਾ ਪਿਆ ਹੈ। ਤਦੋਂ ਮੱਝੀਆਂ ਗਊਆਂ ਇੱਕ ਜ਼ਿਮੀਂਦਾਰ ਦੇ ਖੇਤ ਵਿੱਚ ਜਾ ਵੜੀਆਂ, ਜੋ ਖੇਤ ਸੋਹਣੀ ਫਸਲ ਦੇ ਨਾਲ ਲਹਿ ਲਹਿ ਪਿਆ ਕਰਦਾ ਸੀ। ਇੰਨੇ ਨੂੰ ਖੇਤ ਦਾ ਮਾਲਕ ਆ ਗਿਆ। ਉਸ ਨੂੰ ਦੇਖ ਕੇ ਰੋਹ ਚੜ੍ਹ ਗਿਆ, ਗੁੱਸਾ ਚੜ੍ਹ ਗਿਆ ਤੇ ਆ ਕੇ ਜ਼ੋਰ ਧਮਕੇ ਨਾਲ ਬੋਲਿਆ, ਕਮਲਾ ਕਿਤੋਂ ਦਾ, ਸੌਂ ਰਿਹਾ ਏਂ ਮੌਜਾਂ ਨਾਲ, ਦੇਖ ਤੇਰੇ ਡੰਗਰ ਮੇਰਾ ਖੇਤ ਖਾ ਗਏ ਨੇ, ਉੱਠ ਭਲਾ ਲੋਕ ਐਂ ਤਾਂ ਭਰ ਦੇ ਮੇਰਾ ਉਜਾੜਾ, ਇਹਨਾਂ ਡੰਗਰਾਂ ਨੇ ਜਿੰਨੇ ਜਿੰਨੀ ਮੇਰੀ ਫਸਲ ਦਾ ਉਜਾੜਾ ਕੀਤਾ ਹੈ ਉਸ ਦਾ ਹਰਜਾਨਾ ਭਰ। ਤਾਂ ਗੁਰੂ ਜੀ ਨੇ ਸਹਿਜ ਨਾਲ ਅੱਖਾਂ ਖੋਲੀਆਂ ਤੇ ਉਸ ਵੱਲ ਤੱਕੇ, ਅੱਖਾਂ ਵਿੱਚ ਤਰਸ ਤੇ ਪਿਆਰ ਸੀ। ਆਖਣ ਲੱਗੇ, ਭਲਿਆ ਲੋਕਾ, ਪਰਮੇਸ਼ਰ ਤੇ ਧਿਆਨ ਲਾ, ਜੇ ਡੰਗਰਾਂ ਨੇ ਪੈਲੀ ਨੂੰ ਕੁਝ ਮੂੰਹ ਮਾਰ ਲਿਆ ਏ ਤਾਂ ਰੱਬ ਨਵੇਂ ਪੁੰਗਾਰੇ ਪਾ ਦੇਵੇਗਾ ਖਾਧੇ ਬੂਟਿਆਂ ਦੇ ਮੁੱਢਾਂ ਨੂੰ, ਇਹ ਤੇਰੀਆਂ ਫਸਲਾਂ ਦੋ ਦਸ ਗੁਣਾ ਹੋ ਕੇ ਵੱਧ ਜਾਣਗੀਆਂ, ਉਸ ਦੇ ਘਰ ਦੇ ਵਿੱਚ ਸਭ ਕੁਛ ਹੈ। ਪਰ ਗੁੱਸੇ ਭਰਿਆ ਮਾਲਕ ਉੱਚੀ ਉੱਚੀ ਬੋਲਦਾ ਗਿਆ, ਜਾ ਪਿੱਟਿਆ ਰਾਏ ਬੁਲਾਰ ਅੱਗੇ ਉਸ ਦੀ ਕਚਹਿਰੀ ਵਿੱਚ। ਰਾਏ ਬੁਲਾਰ ਉਹਨਾਂ ਪਿੰਡਾਂ ਦਾ ਜੋ ਨਾ ਆਸੇ-ਪਾਸੇ ਦੇ ਜਿੰਨੇ ਵੀ ਪਿੰਡ ਸਨ, ਉਹਨਾਂ ਪਿੰਡਾਂ ਦਾ ਇੱਕ ਛੋਟਾ ਰਾਜਾ ਸੀ, ਉਸਨੂੰ ਉਸਦਾ ਨਾਮ ਸੀ ਰਾਏ ਬੁਲਾਰ। ਤੇ ਉਸਦੀ ਕਚਹਿਰੀ ਵਿੱਚ ਚਲਾ ਗਿਆ ਤੇ ਰੱਬੀ ਬਾਲਕੇ ਨੂੰ ਵੀ ਬਾਹੋਂ ਫੜ ਕੇ ਨਾਲ ਲੈ ਗਿਆ। ਤਾਂ ਸੋਹਣੇ ਸੋਹਣੇ ਰੱਬ ਦੇ ਪਿਆਰੇ ਚਾਨਣੇ ਚਿਹਰੇ ਵਾਲੇ ਚੁੱਪ ਕਰਕੇ ਜਾ ਖੜੋਤੇ। ਰਾਏ ਨੇ ਸਾਰੀ ਗੱਲ ਸੁਣ ਕੇ ਮਹਿਤਾ ਕਾਲੂ ਜੀ ਨੂੰ ਸੱਦ ਘੱਲਿਆ ਤੇ ਆਖਿਆ, ਇਸ ਜ਼ਿਮੀਂਦਾਰ ਦਾ ਉਜਾੜਾ ਭਰ ਦੇ, ਇਸ ਜ਼ਿਮੀਂਦਾਰ ਦਾ ਉਜਾੜਾ ਭਰ ਦੇ ਮਹਿਤਾ ਕਾਲੂ, ਤੇਰੇ ਪੁੱਤ ਨੇ ਖੇਤ ਉਜਾੜਿਆ ਏ। ਨਾਲ ਹੀ ਰਾਏ ਮੁੜ ਮੁੜ ਰੱਬ ਦੇ ਬੱਚੇ ਵੱਲ ਤੱਕ ਕੇ ਹੈਰਾਨ ਹੋਵੇ ਕਿ ਕਿਵੇਂ ਚੁੱਪ ਚਾਪ ਕਿਸੇ ਸੋਹਣੇ ਸਵਾਦ ਵਿੱਚ ਖੜੋਤਾ ਏ, ਜਿਵੇਂ ਕੋਈ ਰਾਜਪੁੱਤਰ ਦਰਬਾਰ ਵਿੱਚ ਖੜਾ ਹੁੰਦਾ ਹੈ, ਚੁੱਪ ਚਾਪ ਮੂਰਤ ਵਾਂਗੂ ਕਿੱਡਾ ਸੋਹਣਾ ਤੇ ਪਿਆਰਾ ਪਿਆਰਾ ਪਿਆ ਲੱਗਦਾ ਏ। ਤਾਂ ਪਿਤਾ ਕਾਲੂ ਜੀ ਨੇ ਆਖਿਆ, ਰਾਏ ਜੀ ਮੇਰੇ ਕੀ ਵੱਸ ਹੈ, ਪੁੱਤਰ ਹੀ ਐਸਾ ਹੈ ਜੋ ਕਿਸੇ ਕੰਮ ਦੇ ਵਿੱਚ ਦੀਦਾ ਨਹੀਂ ਦਿੰਦਾ। ਵੈਸੇ ਦੀਦੇ ਦਾ ਮਤਲਬ ਹੁੰਦਾ ਹੈ ਅੱਖਾਂ ਜਾਂ ਨੈਣ, ਪਰ ਦੀਦਾ ਦੇਣ ਦਾ ਮਤਲਬ ਹੈ ਧਿਆਨ ਨਹੀਂ ਦਿੰਦਾ। ਇਸ ਨੂੰ ਲੋਕੀ ਕਮਲਾ ਜਾਣ ਕੇ ਵੀ ਊਂਝ ਲਾ ਸਕਦੇ ਨੇ, ਵੀ ਇਹਨੂੰ ਛੇੜ ਸਕਦੇ ਨੇ, ਕੋਈ ਗੱਲ ਕਹਿ ਸਕਦੇ ਨੇ ਤੇ ਇਹ ਉਸ ਗੱਲ ਦੇ ਮਗਰ ਲੱਗ ਸਕਦਾ ਹੈ। ਆਪ ਹੀ ਕੋਈ ਸਹੀ ਨਿਆਂ ਕਰੋ। ਤਦੋਂ ਰਾਏ ਨੇ ਆਪਣੇ ਪਿਆਦੇ ਘੱਲੇ ਜੋ ਜਾ ਕੇ ਦੇਖਣ ਕਿ ਠੀਕ ਖੇਤ ਉਜੜਿਆ ਏ ਕਿ ਭੱਟੀ ਜੋ ਜ਼ਿਮੀਂਦਾਰ ਸੀ ਉਹ ਕੂੜ ਮਾਰਦਾ ਏ, ਝੂਠ ਮਾਰਦਾ ਏ। ਪਿਆਦਾ ਕੌਣ ਹੁੰਦਾ ਏ? ਪਿਆਦਾ ਹੁੰਦਾ ਏ ਪੈਦਲ ਤੁਰ ਕੇ ਜਾਣ ਵਾਲਾ, ਪਰ ਉਹ ਹੁੰਦਾ ਹੈ ਵੱਡੇ ਹਾਕਮ ਦਾ ਚਪੜਾਸੀ, ਆਖੋ ਕਿ ਨੌਕਰ, ਜੋ ਕਚਹਿਰੀ ਹੁੰਦਾ ਏ ਤੇ ਹਾਕਮ ਦੇ ਹੁਕਮ ਹੋਣ ਤੇ ਕੰਮ ਕਰਨ ਜਾਂਦਾ ਏ। ਸੋ ਪਿਆਦਿਆਂ ਨੇ ਆ ਕੇ ਆਖਿਆ ਕਿ ਰਾਏ ਜੀ, ਇਹ ਪੈਲੀ ਵਾਲਾ ਝੂਠ ਮਾਰਦਾ ਏ, ਉੱਥੇ ਤਾਂ ਖੇਤ ਲਹਿ ਲਹਿ ਪਿਆ ਕਰਦਾ ਏ, ਇੱਕ ਪੱਠਾ ਵੀ ਕਿਸੇ ਪਸ਼ੂ ਨੇ ਨਹੀਂ ਖਾਧਾ ਦਿਸਦਾ। ਤਦ ਰਾਏ ਬੁਲਾਰ ਨੇ ਭੱਟੀ ਵੱਲ ਗੁੱਸੇ ਨਾਲ ਤੱਕਿਆ। ਇਹ ਵੇਖ ਕੇ ਉਸ ਜ਼ਿਮੀਂਦਾਰ ਨੇ ਆਖਿਆ, ਰਾਏ ਜੀ, ਮੈਂ ਕੂੜ ਨਹੀਂ ਮਾਰਿਆ, ਠੀਕ ਮੱਝੀਆਂ ਖੇਤ ਖਾਧਾ ਏ। ਇਹ ਬਾਲ ਕੋਈ ਵਲੀ ਏ, ਕੋਈ ਜਾਦੂਗਰ ਏ, ਇਸ ਨੇ ਕਰਾਮਾਤ ਕੀਤੀ ਏ। ਇਸ ਨੇ ਮੈਨੂੰ ਆਖਿਆ ਸੀ ਕਿ ਸਬਰ ਕਰ, ਰੱਬ ਭਲਾ ਕਰਸੀ, ਮੁੱਢ ਤੇਰੇ ਦੁਬਾਰਾ ਫੁੱਟ ਪੈਣਗੇ, ਫਸਲ ਦਹਿ ਦੂਣੀ ਹੋ ਜਾਵੇਗੀ। ਪਰ ਮੈਂ ਗੱਲ ਨਹੀਂ ਮੰਨੀ ਰਾਏ ਜੀ। ਮੇਰੇ ਨਾਲ ਆਉਂਦਾ ਹੋਇਆ ਵੀ ਇਹ ਬਾਲਕਾ ਮੁੜ ਮੁੜ ਉਸ ਉਜੜੇ ਖੇਤ ਵੱਲ ਵੇਂਹਦਾ ਸੀ। ਇਸ ਕੋਈ ਨਜ਼ਰ ਪਾਈ ਏ ਫਕੀਰਾਂ ਵਾਲੀ, ਹਰਾ ਹੋ ਗਿਆ ਹੈ ਮੇਰਾ ਖੇਤ, ਮੈਂ ਨਾ ਕੂੜ ਮਾਰਿਆ ਏ। ਤਦ ਜ਼ਿਮੀਂਦਾਰ ਨੇ ਸਿਰ ਨਿਵਾਇਆ ਤੇ ਰਾਏ ਨੇ ਉਸ ਨੂੰ ਝੂਠਾ ਕਰ ਤੋਰਿਆ। ਹੁਣ ਰਾਏ ਗੁਰੂ ਬਾਲਕੇ ਵੱਲ ਘੜੀ ਘੜੀ ਵੇਂਹਦਾ ਰਿਹਾ। ਅੱਗੇ ਰਾਏ ਲੋਕਾਂ ਤੋਂ ਗੱਲਾਂ ਸੁਣਦਾ ਸੀ ਕਿ ਕਿਵੇਂ ਪਾਂਧੇ, ਪੰਡਿਤ ਤੇ ਮੁੱਲਾਂ ਨੂੰ ਰੱਬ ਦੇ ਘਰ ਦੀਆਂ ਗੱਲਾਂ ਕਰਕੇ ਹੈਰਾਨ ਕੀਤਾ ਸੀ, ਫਿਰ ਕਿਵੇਂ ਜਨੇਊ ਵੇਲੇ ਅਗਮ ਨਿਗਮ ਦੀਆਂ ਗੱਲਾਂ ਕੀਤੀਆਂ ਸਨ। ਇਹ ਵੀ ਸੁਣਦਾ ਸੀ ਕਿ ਕੋਈ ਲੋਕੀ ਇਸ ਨੂੰ ਕਮਲਾ ਕਹਿੰਦੇ ਹਨ, ਪਰ ਅੱਜ ਬਹੁਤ ਹੈਰਾਨ ਸੀ ਕਿ ਅਸਲ ਗੱਲ ਹੈ ਕੀ। ਤੇ ਉਵੇਂ ਉਸ ਨੂੰ ਸੂਰਤ ਬੜੀ ਪਿਆਰੀ ਲੱਗਦੀ ਸੀ, ਮੁੜ ਮੁੜ ਪਿਆਰ ਨਾਲ ਵੇਖਦਾ ਸੀ ਤੇ ਵੇਖਦਾ ਸੀ। ਦਿਲ ਵਿੱਚ ਆਖੇ, ਭੱਟੀ ਦਾ ਖੇਤ ਉਜੜਿਆ ਤੇ ਇਸ ਨੇ ਕਰਾਮਾਤ ਕਰਕੇ ਹਰਿਆ ਕਰ ਦਿੱਤਾ ਹੈ, ਤਾਂ ਤੇ ਇਹ ਵਲੀ ਹੈ, ਰੱਬ ਦਾ ਕੋਈ ਪੈਗੰਬਰ ਹੈ, ਪੈਗੰਬਰ ਹੈ ਜੋ ਮੇਰੇ ਰਾਜ ਵਿੱਚ ਆ ਉਤਰਿਆ ਏ। ਪੈਗੰਬਰ ਜਾਂ ਪੈਗੰਬਰ ਆਖਦੇ ਹਨ ਰੱਬ ਦੇ ਘੱਲੇ ਹੋਏ ਵੱਡੇ ਉੱਚੇ ਸੁੱਚੇ ਰੱਬ ਦੇ ਪਿਆਰੇ ਨੂੰ।